ਸੋ ਵੀਰੋ ਕਿ ਤੁਹਾਡਾ ਜਿਹੜਾ ਉਹਨਾਂ ਸ਼ਹੀਦਾਂ ਵਾਸਤੇ ਚੱਲ ਕੇ ਆਉਣਾ ਘਰੋਂ ਕਦਮ ਬਾਹਰ ਚੱਕਣਾ ਹੀ ਬਹੁਤ ਵੱਡੀ ਗੱਲ ਹੈ ਕਿਉਂਕਿ ਉਹਨਾਂ ਨੂੰ ਯਾਦ ਕਰਨਾ ਜਿਹੜੀਆਂ ਕੌਮਾਂ ਆਪਣਾ ਵਿਰਸਾ ਭੁੱਲ ਜਾਂਦੀਆਂ ਨੇ ਉਹ ਕੌਮਾਂ ਖਤਮ ਹੋ ਜਾਂਦੀਆਂ ਨੇ ਸਾਡਾ ਤਾਂ ਵਿਰਸਾ ਭਰਿਆ ਪਿਆ ਕੁਰਬਾਨੀਆਂ ਨਾਲ ਗੁਰੂ ਸਾਹਿਬ ਤੋਂ ਲੈ ਕੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਲੜਾਈਆਂ ਲੜ ਰਿਏ ਜਦੋਂ ਪਾਵਰ ਨੂੰ ਜਾਬਰ ਘਰ ਸੀ ਉਹ ਚੱਕੀਆਂ ਵੀ ਚੱਲਣ ਲੱਗੀਆਂ ਸੀ ਲਵਾਈਆਂ ਚੱਲ ਰਹੀ ਹੋਊ ਸਰਬੰਸਾਰੇ ਗੁਰੂ ਸਾਹਿਬ ਨੇ ਸੋ ਵੀਰੋ ਇਹ ਪੰਜਾਬ ਦੀ ਧਰਤੀ ਐਸੀ ਬਰਕਤ ਵਾਲੀ ਧਰਤੀ ਐ ਕੋਈ ਬੰਦਾ ਇੱਥੇ ਆ ਜੇ ਕੰਮਕਾਰ ਕਰੇ ਓੱਖਾ ਨਹੀਂ ਮਰ ਸਕਦਾ ਇੱਥੇ 2 ਰੁਪਏ ਦਾ ਲੰਗਰ ਇੱਕ ਵਾਰੀ ਗੁਰੂ ਸਾਹਿਬ ਨੇ ਸਾਨੂੰ ਹੁਲਕਾਇਆ ਸੀ ਉਹ 2 ਰੁਪਏ ਦਾ ਪਿਆਜ ਜੀ ਨਹੀਂ ਮੁਕਾਇਆ ਚਾਹੇ ਤੁਰਕੀ ਚ ਝਾੜਾ ਜੇ ਚਾਹੇ ਕੋਈ ਆਫਤਾਂ ਜੇ ਰੈੱਡ ਕਰਾਸ ਪਹੁੰਚੇ ਨਾ ਪਹੁੰਚੇ ਜਦ ਲੰਗਰ ਲੱਗਿੰਦਾ ਹੈ ਕਿਉਂਕਿ ਅਸੀਂ ਸਾਨੂੰ ਉਹਨਾਂ ਨੇ ਟ੍ਰੇਨ ਕਰਕੇ ਸੋ ਇਸ ਕਰਕੇ ਮੈਂ ਕਹਿੰਦਾ ਸ਼ਹੀਦਾਂ ਵਾਸਤੇ ਕੋਈ ਪੈਸੇ ਦੇਣੇ ਕਿ ਕੋਈ ਇਸ਼ਾਨ ਨਹੀਂ ਮੈਂ ਮੰਗ ਪੱਤਰ ਨਹੀਂ ਕਹਿੰਦਾ ਉਹ ਮੈਨੂੰ ਹੱਟ ਪੱਤਰ ਕਹਿਣਾ ਸੋ ਹੱਟ ਬਣਦਾ ਹੈ ਸ਼ਹੀਦਾਂ ਦਾ ਕਿ ਭਾਈ ਦੇਸ਼ ਵਾਸਤੇ ਅਸੀਂ ਜਾਨਾਂ ਦਿੱਤੀਆਂ ਨੇ ਤੁਸੀਂ ਦੇਸ਼ ਵਾਸਤੇ ਕੰਮ ਕਰੋ ਲੋਕਾਂ ਦੀਆਂ ਜ਼ਿੰਦਗੀਆਂ ਸਫਲੀਲ ਕਰੋ ਰੋਜ਼ਗਾਰ ਦਿਓ ਉਹਨਾਂ ਦੇ ਜਾਨ ਮਾਲ ਦੀ ਆਕੀ ਕਰੋ ਉਹ ਅਸੀਂ ਕਰਾਂਗੇ